ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਫਰੋਮ ਬਠਿੰਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖਦੇ ਰਹੋ ਆਪਣੀ ਵੀਡੀਓਜ਼। ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਸੋਹਣੇ ਰੂਬੀ ਕਾਟਨ ਦੇ ਸੂਟਸ ਲੈ ਕੇ ਆਏ ਹੈਗੇ ਆ ਔਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜੋ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਤੁਹਾਡੇ ਲਈ ਅਸੀਂ ਜਿਹੜੇ ਸੂਟਸ ਲੈ ਕੇ ਆਏ, ਸਾਰੇ ਰੂਬੀ ਕਾਟਨ ਦੇ ਸੂਟਸ ਹੈਗੇ ਨੇ ਔਰ ਇਹਨਾਂ ਦਾ ਅਸੀਂ ਪ੍ਰਾਈਸ ਫਿਕਸ ਪੱਚੀ ਸੌ ਰੱਖਿਆ, ਪੱਚੀ ਸੌ ਦੀ ਰੇਂਜ ਦੇ ਵਿੱਚ ਇਹ ਸਾਰੇ ਸੂਟਸ ਹੈਗੇ ਨੇ। ਫੈਬਰਿਕ ਬਹੁਤ ਹੀ ਫਾਈਨ ਸੁਪੀਰੀਅਰ ਫੈਬਰਿਕ ਹੈ ਇਹਨਾਂ ਦਾ, ਬਹੁਤ ਹੀ ਸੌਫਟ, ਠੀਕ ਹੈ। ਔਰ ਇਹ ਜੋ ਪਹਿਲਾ ਤੁਸੀਂ ਸੂਟ ਦੇਖ ਰਹੇ ਹੈਗੇ ਹੋ, ਇਹ ਬਿਲਕੁਲ ਜਾਮਨੀ ਜਿਹਾ ਕਲਰ ਹੈਗਾ, ਲਾਈਟ ਮੋਵ ਸ਼ੇਡ ਹੈਗਾ ਜੀ। ਇਹਦਾ ਫੈਬਰਿਕ ਹੈਗਾ ਰੂਬੀ ਜ਼ਾਰਾ ਕਾਟਨ ਦੇ ਉੱਪਰ ਹੈਗਾ। ਇਹਦੇ ਉੱਪਰ ਅਸੀਂ ਸਿੰਗਲ ਟਾਂਕੇ ਦਾ ਬਹੁਤ ਹੀ ਸੋਹਣਾ ਬੇਸ ਕਲਰ ਦੇ ਵਿੱਚ ਕੰਮ ਕੀਤਾ ਹੈਗਾ। ਇਹਦੇ ਵਿੱਚ ਕਲਰ ਥੋੜ੍ਹੇ ਜਿਹੇ ਘੱਟ ਪਾਏ ਹੈਗੇ ਕਿਉਂਕਿ ਕੁਛ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਉਹਨਾਂ ਨੂੰ ਬੇਸ ਕਲਰ ਔਰ ਸੋਬਰ ਸੂਟ ਚਾਹੀਦੇ ਹੈਗੇ ਨੇ। ਇਹਦੇ ਵਿੱਚ ਸੈਂਟਰ ਦੇ ਵਿੱਚ ਇੱਦਾਂ ਪੈਨਲ ਬਣਾਇਆ ਹੋਇਆ ਔਰ ਸਾਈਡ ਦੇ ਉੱਪਰ ਦੋ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਬੂਟੀਜ਼ ਜਿਹੜੀਆਂ ਸਿੰਗਲ ਟਾਂਕੇ ਦੇ ਵਿੱਚ ਅਸੀਂ ਦਿੱਤੀਆਂ ਹੋਈਆਂ ਨੇ। ਇਹ ਪੂਰੇ ਸੂਟ ਦੇ ਵਿੱਚ ਐਦਾਂ ਹੀ ਸਾਰੇ ਦੇ ਵਿੱਚ ਬੂਟੀਜ਼ ਹੈਗੀਆਂ ਨੇ। ਮੈਂ ਤੁਹਾਨੂੰ ਸਾਰੇ ਸੂਟ ਦੀ ਜਿਹੜੀ ਹੈਗੀ ਹੈ ਫੁੱਲ ਲੁੱਕ ਜਿਹੜੀ ਉਹਦੀ ਦਿਖਾਉਂਦੀ ਹਾਂ। ਉੱਪਰ ਤੱਕ ਬੂਟੀਜ਼ ਨੇ, ਉੱਪਰ ਤੱਕ। ਮੈਂ ਤੁਹਾਨੂੰ ਇੱਧਰ ਵੀ ਦਿਖਾਉਂਦੀ, ਗਲੇ ਤੱਕ, ਜਿੱਥੇ ਤੱਕ ਗਲਾ ਆਉਂਦਾ ਹੈਗਾ, ਉੱਪਰ ਤੱਕ ਸਾਰੇ ਬੂਟੀਜ਼ ਪਾਈਆਂ ਹੋਈਆਂ ਨੇ। ਬਹੁਤ ਹੀ ਸੋਹਣਾ ਸੌਫਟ ਫੈਬਰਿਕ ਹੈਗਾ ਜੀ। ਔਰ ਇਹਨਾਂ ਦੀਆਂ ਸਲੀਵਸ ਦੇ ਉੱਪਰ, ਸਭ ਦੇ ਉੱਪਰ ਕੁਛ ਨਾ ਕੁਛ ਬਣਿਆ। ਇਹਦੀਆਂ ਸਲੀਵਸ ਮੈਂ ਤੁਹਾਨੂੰ ਦਿਖਾਉਣੀ ਹੈਗੀਆਂ। ਸਲੀਵਸ ਦੇ ਉੱਪਰ ਇਹ ਵਾਲੀ ਚੀਜ਼ ਆਏਗੀ ਜੀ। ਬਹੁਤ ਹੀ ਪਿਆਰੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ ਤੇ ਬਹੁਤ ਹੀ ਸੌਫਟ ਫੈਬਰਿਕ ਹੈਗਾ। ਥੋੜ੍ਹਾ ਜਿਹਾ ਫੋਟੋ ਦੇ ਵਿੱਚ ਜ਼ਿਆਦਾ ਲਾਈਟ ਆ ਰਿਹਾ ਇਸ ਤੋਂ, ਇਹਦਾ ਨੰਬਰ ਇੱਕ ਦੋ ਨੰਬਰ ਡਾਰਕ ਹੀ ਫੈਬਰਿਕ ਹੈਗਾ। ਇਹ ਬਹੁਤ ਹੀ ਸੌਫਟ ਫੈਬਰਿਕ ਔਰ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਪੱਚੀ ਸੌ। ਹੁਣ ਆਪਾਂ ਚੱਲਦੇ ਹਾਂ ਅਗਲੇ ਸੂਟ ਵੱਲ। ਅਗਲਾ ਸੂਟ ਵੀ ਬਹੁਤ ਹੀ ਪਿਆਰਾ ਕਲਰ ਹੈਗਾ ਇਹਦਾ, ਥੋੜ੍ਹਾ ਜਿਹਾ ਬਰਾਊਨਿਸ਼ ਜਿਹੀ ਟੋਨ ਦੇ ਵਿੱਚ ਹੈਗਾ, ਬਹੁਤ ਹੀ ਪਿਆਰਾ ਸ਼ੇਡ ਹੈਗਾ। ਔਰ ਇਸ ਤਰ੍ਹਾਂ ਇਹਦੇ ਵਿੱਚ ਅਸੀਂ ਵੱਡੇ ਛੋਟੇ ਫਲਾਵਰਸ ਜਿਹੜੇ ਸੈਂਟਰ ਦੇ ਵਿੱਚ ਦਿੱਤੇ ਹੈਗੇ ਨੇ, ਵਿੱਚ ਛੋਟੀਆਂ ਛੋਟੀਆਂ ਬੂਟੀਜ਼। ਕੰਮ ਦੀ ਸਫਾਈ ਤੁਸੀਂ ਦੇਖ ਸਕਦੇ ਹੈਗੇ ਹੋਗੇ, ਬਹੁਤ ਹੀ ਨੀਟ ਵਰਕ ਹੈਗਾ ਗਾ। ਸੈਂਟਰ ਦੇ ਵਿੱਚ ਵੱਡੇ ਬੰਚਿਸ ਤੋਂ ਬਣਾਏ ਗਏ ਹੈਗੇ ਔਰ ਇਹਦੀਆਂ ਸਲੀਵਸ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਸਲੀਵਸ, ਸਪੈਸ਼ਲੀ ਸਲੀਵਸ ਦੇ ਉੱਪਰ ਕੰਮ ਜਿਹੜਾ ਹੈਵੀ ਕੀਤਾ ਗਿਆ ਹੈਗਾ ਗਾ। ਇਹ ਇਹਦੀਆਂ ਸਲੀਵਸ ਆਉਣਗੀਆਂ ਜੀ। ਸਲੀਵਸ ਦੇ ਉੱਪਰ ਬਹੁਤ ਸੋਹਣੀ ਵੇਲ ਔਰ ਥੱਲੇ ਇੱਦਾਂ ਛੋਟੀਆਂ ਬੂਟੀਜ਼ ਪਾਈਆਂ ਹੋਈਆਂ ਨੇ। ਬਹੁਤ ਹੀ ਸਫਾਈ ਦੇ ਨਾਲ ਇਹ ਕੰਮ ਜਿਹੜਾ ਹੈਗਾ ਇਹ ਕੀਤਾ ਗਿਆ ਹੈਗਾ ਗਾ। ਬੂਟੀਜ਼ ਨੂੰ ਦੇਖੋ ਤੁਸੀਂ ਔਰ ਕੰਮ ਦੀ ਸਫਾਈ ਦੇਖੋ, ਠੀਕ ਹੈ। ਇਹ ਸੂਟ ਦਾ ਪ੍ਰਾਈਸ ਵੀ ਰਹੇਗਾ ਜੀ ਪੱਚੀ ਸੌ। ਔਰ ਸਟੱਫ ਦੀ ਆਪਾਂ ਗੱਲ ਕਰਦੇ, ਇਹਦਾ ਫੈਬਰਿਕ ਵੀ ਜ਼ਾਰਾ ਕਾਟਨ ਦੇ ਵਿੱਚ ਰਹੇਗਾ, ਰੂਬੀ ਜ਼ਾਰਾ ਕਾਟਨ ਹੈ। ਪੱਚੀ ਸੌ ਦੀ ਰੇਂਜ ਵਿੱਚ ਇਹ ਸੂਟ ਸਾਡੇ ਕੋਲੇ ਫੋਰ ਸੇਲ ਰੈਡੀ ਹੈ ਜੀ। ਇੱਦਾਂ ਮੈਂ ਤੁਹਾਨੂੰ ਇਹਦੀ ਓਵਰਆਲ ਲੁੱਕ ਦਿਖਾ ਦਿੰਦੀ ਹੈਗੀ ਹਾਂ। ਸੈਂਟਰ ਦੇ ਵਿੱਚ ਫਲਾਵਰਸ ਆਉਣਗੇ ਦੋ, ਠੀਕ ਹੈ, ਤੇ ਉੱਪਰ ਤੱਕ ਜਿਹੜੀਆਂ ਗਲੇ ਦੇ ਕੋਲ ਉੱਪਰ ਤੱਕ ਇਹ ਬੂਟੀਜ਼ ਆਉਣਗੀਆਂ।
ਹੁਣ ਆਪਾਂ ਨੈਕਸਟ ਸੂਟ ਵੱਲ ਚੱਲਦੇ ਹੈਗੇ ਆ। ਇਹਨਾਂ 'ਚ ਕੁਛ ਸੂਟਸ ਦੇ ਵਿੱਚ ਸਾਡੇ ਕੋਲੇ ਦੋ ਦੋ ਕਲਰ ਹੈਗੇ ਨੇ। ਅਗਲਾ ਜਿਹੜਾ ਇਹ ਕਲਰ ਹੈਗਾ ਜੀ ਗ੍ਰੀਨ, ਬਹੁਤ ਹੀ ਸੋਹਣਾ ਗ੍ਰੀਨ। ਇਹ ਵੀ ਜ਼ਾਰਾ ਕਾਟਨ ਦੇ ਵਿੱਚ ਹੈਗਾ, ਸੌਰੀ, ਇਹ ਕੰਸਾ ਬਲਾਂਕਾ ਹੈਗਾ ਜੀ, ਰੂਬੀ ਦਾ ਕੰਸਾ ਬਲਾਂਕਾ ਫੈਬਰਿਕ ਹੈ। ਇਹਦੇ ਵਿੱਚ ਅਸੀਂ ਸਿੰਗਲ ਟਾਂਕੇ ਦਾ ਕੰਮ ਕੀਤਾ ਗਿਆ। ਕਈ ਭੈਣਾਂ ਨੂੰ ਡਿਮਾਂਡ ਹੁੰਦੀ ਹੈ ਕਿ ਸਿਰਫ ਇੱਕ ਹੀ ਕਲਰ ਦਾ ਕੰਮ ਜਿਹੜਾ ਹੈਗਾ ਉਹ ਹੋਵੇ। ਇਹਦੇ ਵਿੱਚ ਜਿਹੜੀ ਇਹ ਲਾਈਨ ਪਾਈ ਗਈ ਹੈ, ਇਹ ਆਰੀ ਦਾ ਕੰਮ ਹੈਗਾ ਔਰ ਫਲਾਵਰਸ ਜਿਹੜੇ ਛੋਟੀਆਂ ਬੂਟੀਜ਼ ਔਰ ਨੀਚੇ ਘੇਰੇ ਤੇ ਇਹ ਕੰਮ ਜਿਹੜਾ ਹੈਗਾ ਗਾ, ਇਹ ਹੈਗਾ ਜੀ ਮਸ਼ੀਨ ਵਰਕ। ਉੱਪਰ ਤੱਕ ਇੱਦਾਂ ਬੂਟੀਜ਼, ਪੈਨਲ ਔਰ ਸੈਂਟਰ ਇੱਦਾਂ ਇਹਦਾ ਹੈਗਾ। ਇਹ ਤੁਹਾਨੂੰ ਮੈਂ ਦਿਖਾਉਂਦੀ ਹਾਂ, ਇੱਦਾਂ ਉੱਪਰ ਤੱਕ ਇਹ ਬਣਿਆ ਹੋਇਆ ਹੈਗਾ। ਔਰ ਇਹ ਸਾਰੇ ਸੂਟ ਜਿਹੜੀ ਲੈਂਥ ਵਾਈਜ਼ ਫ੍ਰੀ ਸਾਈਜ਼ ਹੈਗੇ ਨੇ। ਤੁਸੀਂ ਇਹਨਾਂ ਨੂੰ ਕਿਵੇਂ ਵੀ ਕਿੰਨੀ ਲੈਂਥ ਰੱਖ ਕੇ ਇਹਨਾਂ ਨੂੰ ਬਣਾ ਸਕਦੇ ਹੈਗੇ। ਇਹਦੇ ਸਲੀਵਸ ਮੈਂ ਤੁਹਾਨੂੰ ਦਿਖਾਉਂਦੀ ਹਾਂ ਔਰ ਫੈਬਰਿਕ ਸਾਰਿਆਂ ਦਾ ਜਿਹੜਾ ਹੈਗਾ ਉਹ ਪੰਜ ਮੀਟਰ ਰਹੇਗਾ ਜੀ। ਇਹ ਇਹਦੀਆਂ ਸਲੀਵਸ ਦੇ ਉੱਪਰ ਕੰਮ ਆਏਗਾ ਜੀ। ਥ੍ਰੀ ਬੂਟੀਜ਼ ਜਿਹੜੀਆਂ ਹੈਗੀਆਂ ਪੈਰਲਲ ਪਾਈਆਂ ਗਈਆਂ ਨੇ। ਫੈਬਰਿਕ ਦੀ ਜਿਹੜੀ ਲੈਂਥ ਹੈਗੀ ਉਹ ਪੰਜ ਮੀਟਰ ਹੋਏਗੀ। ਸੂਟ ਦੀ ਲੈਂਥ ਪੰਜ ਮੀਟਰ ਰਹੇਗੀ। ਉੱਪਰ ਤੱਕ ਸਿਮਟਰੀ ਦੇ ਨਾਲ ਬੂਟੀਜ਼ ਪਾਈਆਂ ਗਈਆਂ। ਇਹ ਇਹਦੀ ਓਵਰਆਲ ਲੁੱਕ ਹੈ। ਇਹਦੇ ਵਿੱਚ ਸਾਡੇ ਕੋਲ ਦੋ ਕਲਰ ਹੈਗੇ ਨੇ, ਇੱਕ ਇੱਕ ਗ੍ਰੀਨ ਸ਼ੇਡ ਜਿਹਦੇ ਉੱਪਰ ਵਾਈਟ ਨਾਲ ਕੀਤਾ ਗਿਆ ਹੈਗਾ ਔਰ ਇੱਕ ਸਾਡੇ ਕੋਲ ਹੈਗਾ ਜੀ ਸਕਾਈ ਬਲੂ ਕਲਰ, ਉਹਦੇ ਵਿੱਚ ਡਾਰਕ ਲਾਈਟ ਕਲਰ ਦੇ ਨਾਲ ਜਿਹੜਾ ਹੈਗਾ ਇਹ ਕੰਮ ਕੀਤਾ ਗਿਆ ਹੈਗਾ। ਇਹ ਵੀ ਸੇਮ ਉੱਦਾਂ ਉਹੀ ਡਿਜ਼ਾਈਨ ਹੈਗਾ, ਆਰੀ ਦੇ ਨਾਲ ਉੱਦਾਂ ਹੀ ਫਲਾਵਰਸ ਨੇ। ਇਹ ਡਾਰਕ ਲਾਈਟ ਦੇ ਵਿੱਚ ਹੈ, ਫਰੋਜ਼ੀ ਦੇ ਵਿੱਚ, ਸਕਾਈ ਬਲੂ ਦਾ ਸ਼ੇਡ ਹੈਗਾ ਔਰ ਉਹ ਗ੍ਰੀਨ ਆਫ ਵਾਈਟ ਦੇ ਨਾਲ ਕੰਮ ਕੀਤਾ ਗਿਆ ਹੈਗਾ ਗਾ। ਹੁਣ ਆਪਾਂ ਅਗਲੇ ਸੂਟ ਤੇ ਚੱਲਦੇ ਹੈਗੇ ਹਾਂ। ਜਿਹੜਾ ਅਗਲਾ ਸੂਟ ਹੈ, ਦੋਨਾਂ ਦਾ ਫੈਬਰਿਕ ਇਹਨਾਂ ਦਾ ਰੂਬੀ ਹੈ, ਫੈਬਰਿਕ ਸੇਮ ਰਹੇਗਾ। ਅਗਲਾ ਸਾਡਾ ਜਿਹੜਾ ਫੇਵਰੇਟ ਡਿਜ਼ਾਈਨ ਹੈਗਾ ਜੀ, ਉਹ ਛੋਟੀ ਛੋਟੀ ਬੂਟੀ ਦਾ ਜਾਲ ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਕੰਮ ਇਹਦੇ ਵਿੱਚ। ਤੁਹਾਨੂੰ ਮੈਂ ਕਲੋਜ਼ ਤੋਂ ਇਹਦੀ ਸਫਾਈ ਕੰਮ ਦੀ ਦਿਖਾ ਦੇਣੀ ਹੈ। ਇਹ ਵੀ ਫੈਬਰਿਕ ਸਾਡਾ ਜਿਹੜਾ ਹੈਗਾ ਜੀ, ਇਹ ਵੀ ਰੂਬੀ ਮਿਲ ਦਾ ਫੈਬਰਿਕ ਹੈਗਾ ਗਾ ਕਾਂਸਾ ਬਲਾਂਕਾ 'ਚ। ਈਵਨ ਇਹਦੇ ਇਹਨਾਂ ਦੇ ਵਿੱਚ ਨਾ ਲਾਈਨਿੰਗ ਦੀ ਵੀ ਨਹੀਂ ਜ਼ਰੂਰਤ ਪੈਂਦੀ, ਬਿਲਕੁਲ ਸੀ ਥਰੂ ਨਹੀਂ ਹੁੰਦੇ ਇਹ ਸੂਟ। ਮੈਂ ਆਪਣਾ ਹੈਂਡ ਤੁਹਾਨੂੰ ਵਿੱਚ ਦਿਖਾ ਰਹੀ ਹਾਂ, ਬਿਲਕੁਲ ਵੀ ਸੀ ਥਰੂ ਨਹੀਂ ਹੁੰਦੇ ਇਹ ਸੂਟ। ਇਹਦੇ ਉੱਪਰ ਵੀ ਇੱਦਾਂ ਉੱਪਰ ਜਾਲ ਬਹੁਤ ਸੋਹਣਾ ਬਣਾਇਆ ਗਿਆ ਸਾਰੇ ਸੂਟ ਦੇ ਉੱਪਰ। ਔਰ ਇਹਦੇ ਵਿੱਚ ਵੀ ਸਾਡੇ ਕੋਲੇ ਦੋ ਕਲਰ ਹੈਗੇ ਨੇ। ਬਹੁਤ ਹੀ ਸੋਹਣਾ ਇਹ ਸੂਟ ਹੈਗੇ ਨੇ। ਦੂਸਰਾ ਜਿਹੜਾ ਕਲਰ ਹੈਗਾ ਜੀ ਸਕਾਈ ਬਲੂ ਦੇ ਉੱਪਰ ਹੈ, ਲਾਈਟ ਫਰੋਜ਼ੀ ਜਿਹਾ ਸ਼ੇਡ ਕਹਿ ਸਕਦੇ ਹੈਗੇ ਆ, ਬਲੂ ਟੋਨ ਦੇ ਵਿੱਚ ਬਹੁਤ ਹੀ ਸੋਹਣਾ ਬੇਸ ਕਲਰ ਔਰ ਵਿੱਚ ਅਨੀਅਨ ਕਲਰ ਦੇ ਨਾਲ ਇਹ ਕੰਮ ਕੀਤਾ। ਡਬਲ ਸ਼ੇਡ ਦੁਪੱਟੇ ਇਹਨਾਂ ਨਾਲ ਰੈਡੀ ਹੋ ਕੇ ਸੂਟ ਬਹੁਤ ਸੋਹਣੇ ਬਣਦੇ। ਇਹ ਸੂਟ ਦੇ ਪ੍ਰਾਈਸ ਵੀ ਜਿਹੜਾ ਹੈਗਾ ਜੀ ਸੇਮ ਪੱਚੀ ਸੌ ਰਹੇਗਾ। ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਆ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਦੇ ਉੱਪਰ ਭੇਜ ਸਕਦੇ ਹੈਗੇ ਹੋਗੇ। ਔਰ ਸਾਡਾ ਨੰਬਰ ਹੈਗਾ ਜੀ ਅਠੱਤਰ ਸੈਂਤੀ ਅਠੱਤੀ ਤੀਹ ਸਤੱਤਰ, seven eight three seven three eight two three double seven। ਸੋ ਅੱਛੇ ਅੱਛੇ ਸੂਟਸ ਦੇ ਲਈ, ਰੀਜ਼ਨੇਬਲ ਪ੍ਰਾਈਸ ਔਰ ਸੋਹਣੇ ਡਿਜ਼ਾਈਨ ਦੇ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਆਪਣੀ ਵੀਡੀਓਜ਼ ਨੂੰ ਦੇਖਦੇ ਰਹੋ। ਵੀਡੀਓਜ਼ ਨੂੰ ਲਾਈਕ ਐਂਡ ਸ਼ੇਅਰ ਕਰਿਆ ਕਰੋ ਪਲੀਜ਼। ਔਰ ਮੇਰੀ ਰਿਕੁਐਸਟ ਹੈਗੀ ਹੈਗੀ, ਤੁਸੀਂ ਜਦੋਂ ਕੋਈ ਵੀ ਵੀਡੀਓ ਦੇਖਦੇ ਹੈਗੇ ਹੋ ਤਾਂ ਉਹਦੀ ਫੀਡਬੈਕ ਜ਼ਰੂਰ ਦਿਆ ਕਰੋ। So thank you so much, ਰੱਬ ਰਾਖਾ।